ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਤੁਹਾਨੂੰ ਇੱਕ ਬਹੁਤ ਹੀ ਰੋਮਾਂਚਕ ਕਹਾਣੀ ਸੁਣਾਉਣ ਜਾ ਰਹੇ ਹਾਂ। ਜੀ ਹਾਂ, ਬਹੁਤ ਪੁਰਾਣੀ ਗੱਲ ਹੈ। ਬੁਲਬੁਲ ਨੂੰ ਅੰਤਾਂ ਦੀ ਭੁੱਖ ਲੱਗੀ ਸੀ। ਉਹ ਖਾਣਾ ਭਾਲਦੀ ਭਾਲਦੀ ਅਮਰੂਦ ਦੇ ਬੂਟੇ 'ਤੇ ਆ ਬੈਠੀ ਤੇ ਲੱਗੀ ਕੱਚੇ ਅਮਰੂਦਾਂ ਨੂੰ ਠੁੱਗੇ ਮਾਰਨ। ਜਿੰਨੇ ਅਮਰੂਦ ਉਸਨੇ ਖਾਧੇ, ਉਸ ਤੋਂ ਕਿਤੇ ਵੱਧ ਬਰਬਾਦ ਕਰਕੇ ਹੇਠਾਂ ਸੁੱਟ ਦਿੱਤੇ। ਅਮਰੂਦ ਦੇ ਬੂਟੇ ਕੋਲੋਂ ਇਹ ਬਰਬਾਦੀ ਸਹਾਰੀ ਨਾ ਗਈ। ਉਹ ਬੁਲਬੁਲ ਨੂੰ ਕਿਹਾ, "ਬੁਲਬੁਲੇ, ਤੇਰੇ ਤੇ ਤੋਤੇ 'ਚ ਕੋਈ ਫਰਕ ਹੈ। ਉਹ ਵੀ ਖਾਂਦਾ ਘੱਟ ਏ ਤੇ ਬਰਬਾਦ ਵੱਧ ਕਰਦਾ ਹੈ ਤੇ ਤੂੰ ਵੀ ਉਹੀ ਕੁਝ ਕਰਦੀ ਹੈ।" ਬੁਲਬੁਲ ਖਿਝ ਕੇ ਬੋਲੀ, "ਤੂੰ ਕਿੱਡਾ ਮੂਰਖ ਹੈ, ਮੈਨੂੰ ਤੋਤੇ ਨਾਲ ਰਲਾ ਰਿਹਾ ਹੈ। ਉਹ ਕਿੱਥੇ ਤੇ ਮੈਂ ਕਿੱਥੇ?" ਅਮਰੂਦ ਨੇ ਪੁੱਛਿਆ, "ਉਹ ਕਿਸ ਤਰ੍ਹਾਂ?" "ਮੈਂ ਫਲ ਤਾਂ ਪੇਟ ਭਰਨ ਲਈ ਖਾਣੇ ਹੀ ਹੋਏ ਨੇ, ਪਰ ਨਾਲ ਹੀ ਤੁਹਾਨੂੰ ਮਿੱਠੇ ਮਿੱਠੇ ਗੀਤ ਵੀ ਸੁਣਾਉਂਦੀ ਹਾਂ," ਬੁਲਬੁਲ ਬੋਲੀ। ਅਮਰੂਦ ਦੇ ਬੂਟੇ ਨੇ ਕੁਝ ਚਿਰ ਸੋਚਿਆ ਤੇ ਕਹਿਣ ਲੱਗਿਆ, "ਤੇਰੀ ਗੱਲ ਠੀਕ ਏ, ਪਰ ਜੇ ਤੂੰ ਕੇਵਲ ਪੱਕਿਆ ਫਲ ਹੀ ਖਾਏਂ ਤਾਂ ਇਹ ਤੇਰੇ ਲਈ ਵੀ ਸੌਖਾ ਹੋਏਗਾ ਤੇ ਮੈਨੂੰ ਵੀ ਦਰਦ ਘੱਟ ਹੋਏਗਾ, ਕਿਉਂਕਿ ਜੋ ਪੱਕੇ ਫਲ ਨੇ ਤਾਂ ਝੜਨਾ ਹੀ ਹੋਇਆ।" ਬੁਲਬੁਲ ਨੂੰ ਇਹ ਗੱਲ ਜੱਚ ਗਈ, ਉਹ ਖੁਸ਼ੀ-ਖੁਸ਼ੀ ਮੰਨ ਗਈ। ਉਸ ਤੋਂ ਬਾਅਦ ਉਹ ਪੱਕੇ ਫਲ ਹੀ ਖਾਣ ਲੱਗੀ ਤੇ ਜਦੋਂ ਉਹ ਰੱਜ ਜਾਂਦੀ ਤਾਂ ਫਿਰ ਇੱਕ ਵੀ ਠੁੱਗਾ ਫਲ ਨੂੰ ਨਾ ਮਾਰਦੀ। ਅਮਰੂਦ ਦੇ ਬੂਟੇ ਨੇ ਇੱਕ ਦਿਨ ਸਵੇਰੇ ਸਵੇਰੇ ਹਵਾ ਨਾਲ ਝੂਮਦੇ ਹੋਏ ਸਾਰੀ ਗੱਲ ਖੜੋਤੇ ਅਨਾਰ ਦੇ ਬੂਟੇ ਨੂੰ ਦੱਸੀ। ਦੋਵੇਂ ਗੱਲਾਂ ਹੀ ਕਰ ਰਹੇ ਸਨ ਕਿ ਇੰਨੇ ਨੂੰ ਇੱਕ ਮੁੰਡਾ ਆਇਆ ਅਤੇ ਡੰਡੇ ਮਾਰ ਕੇ ਅਮਰੂਦ ਨੂੰ ਝਾੜਨ ਲੱਗਾ। ਉਸਨੇ ਕੱਚੇ, ਅੱਧੇ ਪੱਕੇ ਅਤੇ ਪੱਕੇ ਕਿੰਨੇ ਹੀ ਅਮਰੂਦ ਝਾੜ ਲਏ। ਫਿਰ ਉਹਨਾਂ ਨੇ ਉਸ ਨੂੰ ਜਿਹੜੇ ਚੰਗੇ ਚੰਗੇ ਲੱਗੇ ਚੁੱਕ ਲਏ ਤੇ ਬਾਕੀ ਉੱਥੇ ਹੀ ਪਏ ਰਹਿਣ ਦਿੱਤੇ ਅਤੇ ਆਪਣੇ ਕੰਮ ਕਰਕੇ ਉੱਥੋਂ ਚਲਾ ਗਿਆ। ਉਸ ਮੁੰਡੇ ਦੇ ਜਾਣ ਤੋਂ ਬਾਅਦ ਅਨਾਰ ਦੇ ਬੂਟੇ ਬੜੇ ਦੁਖੀ ਮਨ ਨਾਲ ਬੋਲਿਆ, "ਅਮਰੂਦ ਯਾਰ, ਗੱਲ ਤਾਂ ਠੀਕ ਏ, ਪਰ ਆਹ ਬੰਦਾ ਪਤਾ ਨਹੀਂ ਕਦੋਂ ਇਹ ਗੱਲ ਸਮਝੇਗਾ।" ਅਨਾਰ ਦੀ ਇਹ ਗੱਲ ਕੋਲ ਖੜ੍ਹੇ ਹੋਰ ਬੂਟਿਆਂ ਨੂੰ ਅਤੇ ਉਹਨਾਂ ਉੱਤੇ ਬੈਠੇ ਪੰਛੀਆਂ ਨੂੰ ਸੋਚੀਂ ਪੈ ਗਈ। ਜੀ ਹਾਂ, ਇਸ ਕਹਾਣੀ ਤੋਂ ਸਾਨੂੰ, ਮੇਰੇ ਅਕੋਰਡਿੰਗ ਆਪਾਂ ਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਉਹੀ ਅਮਰੂਦ ਜਾਂ ਉਹੀ ਫਲ ਖਾਣਾ ਚਾਹੀਦਾ ਹੈ ਜੋ ਪੱਕਿਆ ਹੋਵੇ। ਨਹੀਂ ਤਾਂ ਆਪਣੀ ਜਨਤਾ ਕੀ ਕਰਦੀ ਹੈ, ਜਾਂ ਕੋਈ ਵੀ ਇਨਸਾਨ ਇਹੀ ਕਰਦਾ ਹੈ, ਕੱਚਾ ਅਮਰੂਦ ਹੈ ਉਸਨੂੰ ਤੋੜ ਲੈਂਦਾ ਹੈ, ਜਿਸ ਨਾਲ ਅਮਰੂਦਾਂ ਨੂੰ ਜਾਂ ਕਿਸੇ ਵੀ ਹੋਰ ਬੂਟੇ ਨੂੰ ਤਕਲੀਫ ਹੁੰਦੀ ਹੈ। ਅਤੇ ਇਨਸਾਨ ਕੋਈ ਵੀ ਕੰਮ ਕਰਨ ਲੱਗਿਆ ਜ਼ਿਆਦਾ ਸੋਚਦਾ ਨਹੀਂ ਹੈ, ਜੋ ਦਿਲ ਕਰਦਾ ਹੈ ਉਸਨੂੰ ਕਰਦਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਹਾਣੀ ਦੀ ਜੋ ਸਿੱਖਿਆ ਤੁਹਾਨੂੰ ਮੈਂ ਦੱਸੀ ਹੈ, ਉਹ ਸਹੀ ਹੈ ਜਾਂ ਗਲਤ ਹੈ? ਇਸ ਨੂੰ ਤੁਸੀਂ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਅੱਜ ਦੇ ਲਈ ਇੰਨਾ ਹੀ। ਕਹਾਣੀ ਨੂੰ ਅੰਤ ਤੱਕ ਦੇਖਣ ਦੇ ਨਾਲ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਨਾ, ਤਾਂ ਜੋ ਅਸੀਂ ਐਵੇਂ ਦੀਆਂ ਕਹਾਣੀਆਂ ਤੁਹਾਡੇ ਲਈ ਰੋਜ਼-ਰੋਜ਼ ਲੈ ਕੇ ਆਈਏ ਅਤੇ ਤੁਹਾਨੂੰ ਇਸੇ ਤਰ੍ਹਾਂ ਆਪਣੀ ਕਹਾਣੀਆਂ ਸੁਣਾਈਏ ਅਤੇ ਤੁਹਾਡਾ ਮਨੋਰੰਜਨ ਕਰੀਏ।